ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਨੂੰ ਮੇਰੇ ਵੱਲੋਂ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਕਾਲੇ ਚਣਿਆਂ ਦੀ ਸਬਜ਼ੀ। ਆਪਾਂ ਕਾਲੇ ਚਣਿਆਂ ਨੂੰ ਜੀ ਮਾਰਨਿੰਗ ਦਾ ਭਿਉਂਤਾ ਹੋਇਆ ਵਾ। ਦੇਖੋ ਜੀ, ਭਿਉਂ ਕੇ ਹੁਣ ਆਪਾਂ ਇਹਨਾਂ ਨੂੰ ਜੀ ਕਰਾਂਗੇ ਕੁੱਕਰ ਦੇ ਵਿੱਚ ਐਡ। ਹੁਣ ਜੀ ਆਪਾਂ ਇਹਦੀਆਂ ਮਰਾਵਾਂਗੇ 8 ਸੀਟੀਆਂ। ਕੁੱਕਰ ਨੂੰ ਆਪਾਂ ਕਰ ਦਾਂਗੇ ਜੀ ਬੰਦ। ਜੀ ਆਪਾਂ ਟਮਾਟਰ, ਲਸਣ, ਅਦਰਕ ਤੇ ਪਿਆਜ਼ ਇਹਨਾਂ ਨੂੰ ਆਪਾਂ ਜੀ ਮੋਟਾ ਮੋਟਾ ਕੱਟ ਲਿਆ ਵਾ। ਤੇ ਕਈ ਹੈਗੇ ਆ ਜੀ ਆਪਾਂ ਗੰਢੇ ਤੇ ਇਹਨਾਂ ਨੂੰ ਸਭ ਕੁਛ ਇਹਨੂੰ ਜੀ ਕ੍ਰਸ਼ ਕਰਕੇ ਤੇ ਫੇਰ ਤੜਕਾ ਲਾਉਂਦੇ ਆ। ਆਪਾਂ ਇਦਾਂ ਹੀ ਤੁਹਾਨੂੰ ਜੀ ਮੋਟੇ ਮੋਟੇ ਪਿਆਜ਼ ਤੇ ਅਦਰਕ ਤੇ ਲਸਣ ਤੇ ਟਮਾਟਰ ਦਾ ਤੜਕਾ ਲਾ ਕੇ ਕਾਲੇ ਚਣਿਆਂ ਦੀ ਸਬਜ਼ੀ ਬਣਾਉਣ ਦਾ ਤਰੀਕਾ ਆਸਾਨ ਦੱਸਾਂਗੇ। ਦੇਖੋ ਜੀ, ਇਹਦੀਆਂ ਆਪਾਂ ਸੀਟੀਆਂ ਜਿਹੜੀਆਂ ਮਰਾ ਲਈਆਂ ਸੀ। ਚਣੇ ਦੇਖੋ ਜੀ ਆਪਣੇ ਫੁੱਲ ਚੁੱਕੇ ਆ। ਤਕਰੀਬਨ ਇੱਦਾਂ ਆਪਣੇ ਚਣੇ ਬਣ ਹੀ ਜਾਂਦੇ ਆ। ਹੁਣ ਆਪਾਂ ਇਹਨਾਂ ਨੂੰ ਜੀ ਕਿਸੇ ਬਾਊਲ ਦੇ ਵਿੱਚ ਕੱਢ ਲਾਂਗੇ, ਕਿਉਂਕਿ ਇਹਦੇ ਵਿੱਚ ਹੁਣ ਆਪਾਂ ਲਾਉਣਾ ਜੀ ਅਦਰਕ, ਲਸਣ ਤੇ ਪਿਆਜ਼ ਨੂੰ ਤੜਕਾ। ਹੁਣ ਇਹਦੇ ਵਿੱਚ ਆਪਾਂ ਕਰਾਂਗੇ ਜੀ ਤੇਲ ਐਡ। ਤੇਲ ਨੂੰ ਹੁਣ ਆਪਾਂ ਦੇਵਾਂਗੇ ਜੀ ਗਰਮ ਹੋਣ। ਪਿਆਜ਼ ਦੇਖੋ ਜੀ ਆਪਣੇ ਹਲਕੇ ਬਰਾਊਨ ਹੋ ਚੁੱਕੇ ਆ। ਹੁਣ ਇਹਦੇ ਵਿੱਚ ਆਪਾਂ ਕਰਾਂਗੇ ਜੀ ਮਸਾਲਾ ਐਡ। ਇਹਦੇ ਵਿੱਚ ਪਾਵਾਂਗੇ ਜੀ 1 ਚਮਚ ਨੂਣ, ਨਮਕ, ਮਸਾਲਾ, ਹਲਦੀ, ਆ ਜੀ ਥੋੜ੍ਹੀ ਜਿਹੀ ਮਿਰਚ ਦੇਗੀ। ਹੁਣ ਇਹਨੂੰ ਆਪਾਂ ਕਰਾਂਗੇ ਜੀ ਚੰਗੀ ਤਰ੍ਹਾਂ ਮਿਕਸ। ਹੁਣ ਇਹਦੇ ਵਿੱਚ ਜੀ ਆਪਾਂ ਪਾਵਾਂਗੇ ਚਣਿਆਂ ਵਾਲਾ ਹੀ ਪਾਣੀ ਥੋੜ੍ਹਾ ਜਿਹਾ। ਆਹ ਵੇਖੋ, ਹੁਣ ਨਾ ਜੀ ਆਪਾਂ ਇਹਦੀਆਂ ਮਰਾਉਣੀਆਂ 2 ਸੀਟੀਆਂ। 2 ਸੀਟੀਆਂ ਹੁਣ ਆਪਾਂ ਇਹਦੀਆਂ ਮਰਾਵਾਂਗੇ। ਇਹਦੀਆਂ ਆਪਾਂ ਮਰਾਉਣੀਆਂ ਜੀ 2 ਸੀਟੀਆਂ। ਆਹ ਵੇਖੋ ਜੀ ਆਪਣਾ ਲਸਣ, ਅਦਰਕ ਤੇ ਪਿਆਜ਼ ਹੋ ਗਿਆ ਜੀ ਭੁੱਜ ਕੇ ਤਿਆਰ। ਹੁਣ ਇਹਦੇ ਵਿੱਚ ਜੀ ਆਪਾਂ ਬਾਊਲ ਦੇ ਵਿੱਚ ਪਾਏ ਸੀ ਕਾਲੇ ਚਣੇ, ਹੁਣ ਆਪਾਂ ਇਹਦੇ ਵਿੱਚ ਕਰਾਂਗੇ ਕਾਲੇ ਚਣੇ ਐਡ। ਥੋੜ੍ਹਾ ਜਿਹਾ ਆਪਾਂ ਕਰਾਂਗੇ ਜੀ ਪਾਣੀ ਹੋਰ ਐਡ।
ਹੁਣ ਆਪਾਂ ਜੀ ਕੁੱਕਰ ਦੇ ਵਿੱਚ ਇਹਦੀਆਂ ਮਰਾਵਾਂਗੇ ਜੀ ਆਪਾਂ ਤਿੰਨ ਸੀਟੀਆਂ। ਸਬਜ਼ੀ ਦੇਖੋ ਜੀ ਆਪਣੀ ਹੋ ਗਈ ਹੈ ਬਣ ਕੇ ਤਿਆਰ। ਦੇਖੋ, ਹੁਣ ਆਪਾਂ ਇਹਦੇ ਵਿੱਚ ਕਰਾਂਗੇ ਜੀ ਆਪਾਂ ਧਨੀਆ ਐਡ। ਸਬਜ਼ੀ ਆਪਣੀ ਜੀ ਕਾਲੇ ਚਣਿਆਂ ਦੀ ਬਣ ਕੇ ਹੋ ਗਈ ਹੈ ਤਿਆਰ। ਪਲੀਜ਼ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਅੱਜ ਤੁਹਾਨੂੰ ਸਾਡੀ ਕਾਲੇ ਚਣਿਆਂ ਦੀ ਸਬਜ਼ੀ ਬਣਾਉਣ ਦਾ ਇਹ ਆਸਾਨ ਜਿਹਾ ਤਰੀਕਾ ਕਿੱਦਾਂ ਦਾ ਲੱਗਾ। ਤੁਸੀਂ ਦੇਖਿਆ ਹੀ ਜੀ, ਇਹਦੇ ਵਿੱਚ ਆਪਾਂ ਗੰਢਿਆਂ ਨੂੰ ਕੋਈ ਕਰੈਸ਼ ਨਹੀਂ ਕੀਤਾ ਸੀ। ਪਿਆਜ਼, ਲਸਣ, ਅਦਰਕ, ਸਭ ਟਮਾਟਰ ਆਪਾਂ ਜੀ ਮੋਟਾ ਕੱਟ ਕੇ ਉਹਨੂੰ ਤੜਕਾ ਲਾਇਆ ਸੀ ਤੇ ਬਾਅਦ ਵਿੱਚ ਆਪਾਂ ਉਹਨਾਂ ਨੂੰ ਦੋ ਸੀਟੀਆਂ ਲਗਾਈਆਂ ਸੀ। ਤੇ ਪਲੀਜ਼ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ, ਮੇਰਾ ਇਹ ਤਰੀਕਾ ਸਬਜ਼ੀ ਬਣਾਉਣ ਦਾ ਤੁਹਾਨੂੰ ਕਿੱਦਾਂ ਦਾ ਲੱਗਾ। ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।